ਕੀ ਨੋਟ ਰੋਡਾ ਜੀ ਤੇ ਮੇਰਾ ਨਾਮ ਗੁਰਮੀਰ ਸਿੰਘ ਆ ਮੈਂ ਮੈਸੇਜ ਦਸ਼ਮੇਸ਼ੰਦੂਪੇ ਦਾ ਮਾਲਕ ਆ ਜੀ ਅੱਜ ਜੋ ਮੀਟਿੰਗ ਕੀਤੀ ਆ ਅੱਜ ਜਿਹੜੀ ਮੀਟਿੰਗ ਕੀਤੀ ਗਿਆ ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ ਅਸੀਂ ਉਹਨਾਂ ਨਾਲ ਸਾਰੇ ਆਰਤੀ ਪਵੰਦ ਆ ਵੀ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਆ ਵੀ 30 ਤਰੀਕ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਹਾਂਗੇ ਜ਼ਿੰਮੇਦਾਰ ਸਾਡਾ ਸਾਸਦੇਨ ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਹਨਾਂ ਜਿੰਨਾ ਚਿਰ ਮਾਲ ਨਹੀਂ ਭਰਾਂਗੇ ਮਾਲ ਦਾ ਨਾਪਨ ਨਹੀਂ ਹੈ ਵੀ ਉਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ ਉਹਨਾਂ ਜਿੱਦ ਤੱਕ ਮਾਲ ਨਹੀਂ ਭਰਿਆ ਜਾਊਗਾ ਇੱਕ ਜਿਹੜੀ ਆਰਥਾ ਸਾਡੀ ਉਹ 46 ਰੁਪਏ ਦੇ ਫਰੀਜ਼ ਕੀਤੀ ਹੋਈ ਹੈ ਅਸੀਂ ਬਿਲਾਂ ਵਿੱਚ 2.5% ਲਾਉਨੇ ਆ ਸਾਨੂੰ 2.5% ਗਵਰਨਮੈਂਟ ਆਰਥ ਦੇਣ ਦੀਪਾ ਆਰਥ ਦਵੇ ਠੀਕ ਥੈਂਕ ਯੂ ਮੈਂ ਆਲਮਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਤੇ ਅੱਜ ਮੀਟਿੰਗ ਕੀਤੀ ਸੀ ਸਰ ਜੋ ਧਾਨਾਂ ਦੇ ਸੀਜ਼ਨ ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਉਸ ਦੇ ਸਬੰਧ ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸੰਬੰਧੀ ਸचेਤ ਕੀਤਾ ਜਾ ਸਕੇ ਅੰਤ ਵਿੱਚ ਅਸੀਂ 3-4 ਫੈਸਲੇ ਲਏ ਨੇ ਇੱਕ ਤਾਂ ਅਸੀਂ 30 ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਨਹੀਂ ਅਸੀਂ ਢੇਰੀ ਜ਼ਰੂਰ ਕਰਾਵਾਂਗੇ ਜਿਹੜਾ 17 ਮਾਈਸਟਰ ਵਾਲਾ ਆਊਗਾ ਆਪਦੇ ਆਪਦੇ ਫੜਾਂ ਚੋਂ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ। ਬੋਰੀਆਂ ਚ ਨਹੀਂ ਪਾਉਣਾ ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ। ਉਹਦੇ ਬਾਰੇ ਕਈ ਸ਼ੰਕੇ ਨੇ। ਉਹ ਕਹਿੰਦੇ ਸੈਲਰਾਂ ਦੀ ਜੇ ਅਲਾਟਮੈਂਟ ਨਹੀਂ ਹੋਈ ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ। ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ ਉਹਦੇ ਉਦੋਂ ਸ਼ੌਰਟੇਜ ਆਉਂਦੀ ਹੈ ਕਿਲੋ-ਕਿਲੋ 2-2 ਕਿਲੋ ਦੀ। ਉਹ ਸਾਡੇ ਅੜਤੀਆਂ ਤੇ ਪਾਈ ਜਾਂਦੀ ਹੈ। ਇਸ ਕਰਕੇ ਸਾ ਕਿਸੇ ਵੀ ਅੜਤੀਆਂ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ। ਪਹਿਲੀ ਤਰੀਕ ਤੋਂ ਸਾਡੇ ਆੜਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜਤ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਆ ਵੀ ਸਤੋਂ ਜਿਹੜਾ ਬਿਲਾਂ ਚ ਕਮਿਸ਼ਨ ਹੈ 2.5% ਲਵਾਇਆ ਜਾਂਦਾ ਉਹਦੇ ਸਾਨੂੰ ਪੂਰੇ 55 56 ਰੁਪਏ ਜਿਹਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ। ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ ਤੇ ਆ। ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ ਕਰੋ ਕਿਸੇ ਇਨਸਪੈਕਟਰ ਨੇ ਭਾਅ ਵੀ ਲਾਤਾ 17 ਮਾਰਚਰ ਵਾਲੀ ਜੀਰੀ ਦਾ ਆਪਾਂ ਰਫਿਊਜ਼ ਨਹੀਂ ਇਨਸਪੈਕਟਰ ਕਰ ਸਕਦਾ ਉਹਨੂੰ ਜੇ ਆੜਤੀਆ ਭਰ ਕੇ ਰੱਖ ਲੂ ਤਾਂ ਇੱਕ ਖਰਾਕ ਮੈਹਿਕਮੇ ਵੱਲੋਂ ਚਿੱਠੀ ਜਾਰੀ ਕੀਤੀ ਗਈ ਆ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ ਤੇ ਵੇਟ ਕੀਤਾ ਜਾਊਗਾ ਜੇ ਉਹ ਵੇਟ ਘਟਦਾ ਤਾਂ ਉਹ ਆੜਤੀਆ ਦੇ ਗਲ ਪਾਇਆ ਜਾਊ ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ 2 ਦਿਨਾਂ ਬਾਅਦ ਚੱਕਿਆ ਜਾਊ ਕਿ 3 ਬਾਅਦ ਕਿ 20 ਦਿਨਾਂ ਬਾਅਦ ਅਸੀਂ ਕਾਨੂੰਨ ਮੁਤਾਬਕ ਇਹਦੇ 72 ਘੰਟੇ ਜ਼ਿੰਮੇਵਾਰ ਆ 72 ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ ਉਹका ਜਿੰਨੇ ਕ ਸਾਡੀ ਆੜਤ ਬਣਦੀ ਉਹ ਤਾਂ ਸ਼ੋਰਟੇਜ ਚ ਚਲੀ ਜਾਂਦੀ ਹੈ ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ੋਰਟੇਜਾਂ ਕੀਤੀਆਂ ਨੇ ਕਟੀਆਂ ਨੇ ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੁਚੇਤ ਕਰਦੇ ਹਾਂ ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀ ਸਮੱਸਿਆਵਾਂ ਨਹੀਂ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ ਜਿੰਨਾ ਚਿਰ ਪੰਜਾਬ ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ ਉਹਨਾਂ ਚਿਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜ਼ਮੀਂਦਾਰ ਭਾਈਆਂ ਨੂੰ ਅਸੀਂ ਆਪਦੇ ਨੂੰ ਬੇਨਤੀ ਕਰਦੇ ਆਂ ਵੀ ਸੁੱਕੇ ਧਾਨ ਹੀ ਘਟਾਏ ਜਾਣ 17 ਮੌਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਅਸੀਂ ਮੰਡੀ 'ਚ ਲਾਹਾਂਗੇ ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ ਪਰ ਜਿੱਤੇ ਜਦੋਂ ਕਿਤੇ ਉਤਰਨ ਦੀ ਸਾਨੂੰ ਉਮੀਦ ਹੋ ਜੂ ਵੀ ਇਹ ਜਿਹੜੀ ਪੈਡੀਆ ਲੈਫਟੋ ਕੇ ਇੱਥੇ ਜਾ ਸਕਦਾ ਉਦੋਂ ਬਿਨਾ ਦੂਜੀ ਗੱਲ ਇਹ ਹੈ ਅੱਗੇ ਪ੍ਰੈਕਟਿਸ ਚੱਲਦੀ ਸੀ ਕਈ ਆੜਤੀਏ ਕੰਡਾ ਕਰਾ ਕੇ ਕਿਸ ਨੇ ਟਰਾਲੀ ਲੈ ਲਈ ਕਿਸੇ ਸੈਲਰ ਵਾਲੇ ਨੇ ਲੈ ਲਈ ਉਹ ਪ੍ਰੈਕਟਿਸ ਵੀ ਅਸੀਂ ਅਜੇ ਤੱਕ ਹੀ ਬੰਦ ਕਰਤੀ ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕੋ ਕਰਦਾ ਫੜਿਆ ਗਿਆ ਸਾਰੀ ਮੰਡੀ ਉਹਦਾ ਬਾਈਕਟ ਕਰੂਗੀ ਸਾਡੇ ਲੁਧਿਆਣਾ ਜਲੇ ਦੀਆਂ ਸਾਰੀਆਂ ਮੰਡੀਆਂ ਦੇ ਕੱਲ ਅਸੀਂ ਪ੍ਰਧਾਨਾ ਨਿਵੀ ਮੀਟਿੰਗ ਕੀਤੀ ਸੀ ਉਹ ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰੀ ਚੱਲਣਗੀਆਂ ਜਦੋਂ ਮਾਲ ਭਰ ਹੋਊਗਾ ਖੰਨੇ ਉਦੋਂ ਸਮਰਾਲੇ ਹੀ ਭਰੂ ਮੱਚਵਾੜੇ ਉਪਰ ਸਾਰੇ ਸਾਰੇ ਜ਼ਿਲ੍ਹੇ ਚ ਮੁੱਖ ਮੋਜੇ ਸਾਰੇ ਜ਼ਿਲ੍ਹੇ ਚ ਇੱਕੋ ਸਾਰੇ ਪੰਜਾਬ ਦੀ ਸੇਮ ਸਮੱਸਿਆ ਅੱਗੇ ਹਰਿਆਣੇ ਚ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਹੁੰਦੀ 23 ਤਰੀਕ ਨੂੰ ਖਰੀਦ ਸ਼ੁਰੂ ਹੁੰਦੀ ਸੀ ਉੱਥੇ ਵੀ ਹੁਣ ਪਹਿਲੀ ਤਰੀਕ ਕਰਤੀ ਜ਼ਮੀਂਦਾਰ ਨੇ ਅੱਗੇ ਆਲੂ ਬੀਜਣੇ ਨੇ ਜ਼ਮੀਂਦਾਰ ਆਪਦੀ ਜਗ੍ਹਾ ਮਜਬੂਰ ਹੈ। ਆਦਾਂ ਜੀ ਸਰਕਾਰ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ? ਹਾਂ ਜੀ ਸਰਕਾਰ ਨਾਲ ਸਮੇਂ-ਸਮੇਂ ਤੇ ਰਾਬਤਾ ਕੀਤਾ ਜਾਂਦਾ ਹੈ। ਕੱਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ। ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ। ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਂ।